ਜਿਹਨੇ ਕਦਰ ਤੁਹਾਡੀ ਕਰਨੀ ਨਹੀਂ, ਉਹਨਾਂ ਨਾਲ ਜੋੜ ਕੇ ਕੀ ਜਜ਼ਬਾਤ ਕਰਨੇ? ਜਿਹਨੇ ਦੁੱਖ ਹੀ ਦੇਣਾ, ਉਹਦੇ ਲਈ ਕੀ ਲੰਮੀ ਉਮਰ ਦੇ ਪਾਠ ਕਰਨੇ? ਜਿਹਨੇ ਹੋਰ ਇਕੱਲਾ ਕਰ ਦੇਣਾ, ਉਹਦੇ ਨਾਲ ਜੋੜ ਕੀ ਸਾਥ ਕਰਨੇ? ਤੇਰੇ ਨਾਲ ਭਾਵੇਂ ਕੋਈ ਰਿਸ਼ਤਾ ਨਹੀਂ, ਪਰ ਤੇਰੇ ਜਾਣ ਤੇ ਦੁੱਖ ਹੋਇਆ। ਹੁਣ ਧੀ ਕਿਸੇ ਘਰ ਵਿੱਚ ਜੰਮੇ ਨਾ, ਬਸ ਇਹੀ ਸੁਣੀਏ ਪੁੱਤ ਹੋਇਆ। ਉਹ ਆਪਣੀ ਬਲੀ ਨੂੰ ਕਿਉਂ ਦੇਵੇ ਤੇਰੇ ਹੱਥ ਤੇ ਹੁੰਦੀ ਖਾਜ ਲਈ? ਇਹ ਰੀਤ ਹੀ ਮੁੱਕ ਜੇ ਵਿਆਹ ਵਾਲੀ, ਜੇ ਮਾਰ ਹੀ ਦੇਣੀ ਦਾਜ ਲਈ। ਜੇ ਧੀਆਂ ਜੱਗ ਵਿੱਚ ਆਉਣੀਆਂ ਨੇ ਬਸ ਸੌਦੇ ਵਿਆਹ ਤੇ ਜਹਾਜ਼ ਲਈ, ਫਿਰ ਚੰਗਾ ਉਹਨਾਂ ਨੂੰ ਭੇਜੇ ਜੋ ਰੱਬ ਮਰਿਆ ਜਾਂ ਫਿਰ ਬੁੱਤ ਹੋਇਆ। ਹੁਣ ਧੀ ਕਿਸੇ ਘਰ ਵਿੱਚ ਜੰਮੇ ਨਾ, ਬਸ ਇਹੀ ਸੁਣੀਏ ਪੁੱਤ ਹੋਇਆ। ਮਹਿਫੂਜ਼ ਤਾਂ ਉਹ ਕਿਤੇ ਨਹੀਂ, ਨਾ ਅੰਦਰ ਤੇ ਨਾ ਬਾਹਰਾਂ ਵਿੱਚ। ਦੋ ਸਾਲ ਦੀ ਨੋਚੀ ਬੰਦਿਆਂ ਨੇ ਸੀ ਢਕੀ ਸੂਟ ਸਲਵਾਰਾਂ ਵਿੱਚ। ਆਪਣੀ ਇੱਜ਼ਤ ਦਾ ਫਿਕਰ ਕਰੇ ਜੇ ਉਹ ਖੜ ਕੇ ਅੱਜ ਸਰਦਾਰਾਂ ਵਿੱਚ, ਫਿਰ ਅਮੋਲਕ ਆਹ ਗੁੱਟ ਤੇਰਾ, ਬਸ ਨਾਂ ਦਾ ਕੜੇ ਦਾ ਗੁੱਟ ਹੋਇਆ। ਹੁਣ ਧੀ ਕਿਸੇ ਘਰ ਵਿੱਚ ਜੰਮੇ ਨਾ, ਬਸ ਇਹੀ ਸੁਣੀਏ ਪੁੱਤ ਹੋਇਆ।